ਪੰਜਾਬ ਸਰਕਾਰ ਬਹੁਤ ਸਾਰੀਆਂ ਉਮੀਦਾਂ ਦੇ ਨਾਲ ਪੰਜਾਬੀਆਂ ਨੇ ਬਣਾਈ ਸੀ, ਤੇ ਉਹਨਾਂ ਕਿੰਨੀਆਂ ਕੁ ਉਮੀਦਾਂ ਨੂੰ ਤੁਹਾਨੂੰ ਲੱਗਦਾ ਹੈ ਕਿ ਬੂਰ ਪਿਆ? ਕੀ ਕੀ ਪੰਜਾਬ ਦੇ ਵਿੱਚ ਬਦਲਾਅ ਆਇਆ? ਕਿਉਂਕਿ ਪੰਜਾਬ ਦੇ ਵਿੱਚ ਬਦਲਾਅ ਦੇ ਨਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ। ਤੁਹਾਡੇ ਮੁਤਾਬਕ ਪੰਜਾਬ ਦੇ ਵਿੱਚ ਢਾਈ ਤਿੰਨ ਸਾਲਾਂ ਦੇ ਵਿੱਚ ਕੀ ਕੀ ਬਦਲਾਅ ਆਇਆ?
ਬਦਲਾਅ ਤੇ ਇਹੀ ਹੋਇਆ ਕਿ ਲੋਕਾਂ ਨੂੰ ਗੱਲਾਂ ਬਾਤਾਂ ਦੇ ਨਾਲ ਖੁਸ਼ ਕਰਿਆ ਜਾ ਰਿਹਾਗਾ। ਐਕਚੁਅਲੀ ਜਿਹੜੀ ਰੀਡਿੰਗ ਹੈ, ਇਹ ਲੋਕ ਪ੍ਰੈਕਟੀਕਲ ਨਹੀਂ ਹੈ। ਇਹ ਮੈਂ ਤਾਂ ਇਹੀ ਕਹੂੰਗਾ ਕਿ ਫੇਸਬੁੱਕ ਦੇ ਉੱਪਰ ਜਿਹੜੇ ਲੋਕ ਜ਼ਿਆਦਾ ਆਪਣੀਆਂ ਲੱਗੇ ਰਹਿੰਦੇ ਸੀ, I T sector ਵਾਲੇ, ਉਹ ਇਹਨਾਂ ਦੇ ਸਾਹਮਣੇ ਇਹਨਾਂ ਨੂੰ ਲੱਗਦਾ ਸੀ ਕਿ ਪਬਲਿਕ 'ਚ ਬਹੁਤ ਵਿਚਰ ਰਹੇ ਨੇ, ਉਹ ਲੋਕ ਅੱਗੇ ਆ ਗਏ। ਤੇ ਇੱਕ ਜਿਹੜਾ ਸਭ ਤੋਂ ਮਾੜਾ ਪੱਖ ਉਹ ਹੋਇਆ ਕਿ ਜਿਹੜੇ ਲੋਕਾਂ ਨੇ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਇਸ ਪਾਰਟੀ ਨੂੰ ਖੜਾ ਕੀਤਾ, ਉਹ ਇਹਨਾਂ ਨੇ ਪੁਰਾਣੇ ਬੰਦੇ ਸਾਈਡ ਕਰਤੇ ਤੇ ਨਵਿਆਂ ਨੂੰ ਲਈ ਜਾਂਦੇ ਆ, ਪੁਰਾਣਿਆਂ ਨੂੰ ਸਾਈਡ ਕਰ ਦਿੰਦੇ ਆ, ਤੇ ਉਹ ਜਦੋਂ ਆਪਣਾ ਦਿਖਦਾ ਕਿ ਇਹਨਾਂ ਨੇ ਆਪਣਾ ਸਭ ਕੁਝ ਕਰ ਲਿਆ, ਉਹਨਾਂ ਨੂੰ ਨਵਿਆਂ ਨੂੰ ਇਹ ਰਾਹ ਦੇਈ ਜਾਂਦੇ ਨੇ। ਉਹ ਨਵੇਂ ਹੁਣ ਕਿਆ ਕਾਰਨ ਹੈ, ਇਹ ਸਾਡੀ ਸਮਝ ਤੋਂ ਬਾਹਰ ਹੈ। ਦੂਜਾ, ਐਜੂਕੇਸ਼ਨ ਤੋਂ ਬਿਨਾਂ ਵੀ ਜੇ ਤੁਸੀਂ ਘੱਟ ਪੜ੍ਹੇ ਲਿਖੇ ਬੰਦਿਆਂ ਨੂੰ ਮਿਨਿਸਟਰ ਬਣਾ ਦੂੰਗੇ ਜਾਂ ਹੋਰ ਲੈਵਲ ਤੋਂ ਆ ਜੂਗੇ, ਤਾਂ ਉਸ ਬੰਦੇ ਦਾ ਕੰਮ ਨਹੀਂ ਕਰਦੇ। ਹੁਣ ਸਾਡਾ ਜਿਹੜਾ ਇਹ ਏਰੀਆ ਗਾ, ਇੱਥੇ ਖੇਤੀ ਤੋਂ ਇਲਾਵਾ ਬਿਲਡਿੰਗ ਦਾ, ਜ਼ਮੀਨ ਅਕਵਾਇਰ ਦਾ ਇਹ ਮਸਲਾ ਚੱਲ ਰਿਹਾ। ਬੜੇ ਵਧੀਆ ਸਾਡੇ ਇੱਥੇ ਕੁਲਵੰਤ ਸਿੰਘ ਜੀ ਐਮ ਐਲ ਏ, ਜਿਨ੍ਹਾਂ ਨੇ ਚਾਲੀ ਸਾਲ ਤੋਂ ਇਸ ਮੋਹਾਲੀ ਦੀ ਤਰੱਕੀ ਹੁੰਦੀ ਵੀ ਦੇਖੀ, ਇਹਦੇ ਵਾਧੇ ਘਾਟੇ ਵੀ ਦੇਖੇ, ਸਭ ਉਤਾਰ ਚੜ੍ਹਾਅ ਦੇਖੇ। ਐਮ ਐਲ ਏ ਬਣਨ ਤੋਂ ਬਾਅਦ ਉਹਨਾਂ ਨੂੰ ਲੋਕਾਂ ਦੀ ਬੜੀ ਇੱਛਾ ਸੀ, ਮਿਨਿਸਟਰੀ ਨਹੀਂ ਮਿਲੀ। ਲੇਕਿਨ ਅਨਮੋਲ ਗਗਨ ਮਾਨ ਨੂੰ, ਜਿਹੜੀ ਕਿ ਇੱਕ ਕਲਾ ਦੇ ਖੇਤਰ ਤੋਂ ਆਈ ਸੀ, ਜਿਹਨੂੰ ਇੱਥੇ ਦੀ ਡਿਵੈਲਪਮੈਂਟ ਬਾਰੇ ਜਾਂ ਕਿਆ ਹੋਣਾ ਚਾਹੀਦਾ ਕਿਆ ਨਹੀਂ ਹੋਣਾ ਸੀ ਕੁਛ ਪਤਾ ਵੀ ਨਹੀਂ ਸੀ, ਉਹਨੂੰ ਜਾ ਕੇ ਕੈਬਨਿਟ ਮਿਨਿਸਟਰ ਬਣਾਤਾ। ਰਿਜ਼ਲਟ ਕਿਆ ਨਿਕਲਿਆ ਕਿ ਉਹ ਤੋਂ ਅਸਤੀਫਾ ਲੈਣਾ ਪਿਆ। ਤੇ ਹੁਣ ਵੀ ਮੋਹਾਲੀ ਨੂੰ ਗੇਟਵੇ ਆਫ ਪੰਜਾਬ ਹੋਣ ਦੇ ਲਾਇ ਲੱਗ ਕੇ ਸਭ ਤੋਂ ਵਧੀਆ, ਸਭ ਤੋਂ ਕਮਾਈ ਵਾਲਾ ਸਾਧਨ ਹੋਣ ਦੇ ਬਾਵਜੂਦ ਅੱਜ ਵੀ ਸਾਡੀ ਮੋਹਾਲੀ ਨੂੰ ਕੈਬਨਿਟ ਦੇ ਵਿੱਚ ਜਿਹੜੀ ਹੈਗੀ ਉਹ ਨੁਮਾਇੰਦਗੀ ਨਹੀਂ ਰਹੀ। ਹੁਣ ਵੀ ਰਿਸ਼ਫਲ ਤੋਂ ਬਾਅਦ ਅਸੀਂ ਚਾਹੁੰਦੇ ਸੀ ਵੀ ਸ਼ਾਇਦ ਕੁਲਵੰਤ ਸਿੰਘ ਜੀ ਦਾ ਨੰਬਰ ਆ ਜੇ, ਲੇਕਿਨ ਇਹਦੇ ਵਿੱਚ ਜਿਹੜੇ ਪ੍ਰੈਕਟੀਕਲ ਮੈਨ ਹੈ ਉਹਨਾਂ ਦੀ ਘਾਟ ਹੈਗੀ, ਤੇ ਜਿਹੜੇ ਜੀ ਹਜ਼ੂਰੀ ਹੈ ਮੈਂ ਸਮਝਦਾ ਉਹਨਾਂ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ।
ਅੱਛਾ, ਤੁਹਾਨੂੰ ਕੀ ਲੱਗਦਾ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਕੋਈ ਕੁਝ ਵੱਡਾ ਬਦਲਾਅ ਨਹੀਂ ਲੈ ਕੇ ਆਈ, ਤਾਂ ਪੰਜਾਬ ਦੇ ਮਸਲੇ ਕਿੰਜ ਜਿਹੜੇ ਮੁੱਦੇ ਨੇ ਉਹ ਕਿਵੇਂ ਸੁਲਝ ਸਕਦੇ ਨੇ? ਕਿਉਂਕਿ ਪੰਜਾਬ ਦੇ ਵਿੱਚ ਹਮੇਸ਼ਾ ਬੇਅਦਬੀ ਦਾ ਮੁੱਦਾ ਹੋਵੇ, ਨਸ਼ਿਆਂ ਦਾ ਮੁੱਦਾ ਹੋਵੇ, ਕਿਸਾਨੀ ਮੁੱਦੇ ਹੋਣ, ਉਹ ਲਗਾਤਾਰ ਚੋਣਾਂ ਵੇਲੇ ਉਠਾਏ ਜਾਂਦੇ ਨੇ ਕਿ ਸਾਡੀ ਸਰਕਾਰ ਬਣੂਗੀ, ਅਸੀਂ ਸਾਰਾ ਕੁਝ ਠੀਕ ਕਰ ਦਾਂਗੇ, ਭਾਵੇਂ ਅਕਾਲੀਆਂ ਨੇ ਸਰਕਾਰ ਬਣਾਈ, ਭਾਵੇਂ ਕਾਂਗਰਸ ਨੇ ਬਣਾਈ, ਜਾਂ ਫਿਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਰ ਉਹ ਉਹ ਮਸਲੇ ਜਿਉਂ ਦੇ ਤਿਉਂ ਬਣੇ ਰਹਿੰਦੇ ਨੇ। ਤੁਹਾਨੂੰ ਕਿਸ ਤਰ੍ਹਾਂ ਲੱਗਦਾ ਕਿ ਪੰਜਾਬ ਦੇ ਕਿਸ ਢੰਗ ਤਰੀਕੇ ਦੇ ਨਾਲ ਮਸਲੇ ਹੱਲ ਹੋ ਸਕਦੇ ਨੇ?
ਅਗਰ ਤੁਸੀਂ ਦੇਖੋ ਤਾਂ ਇਹ ਨੌਜਵਾਨਾਂ ਦੀ ਪਾਰਟੀ ਕਹਿ ਦਈਏ ਆਪਾਂ ਜਾਂ ਹਾਸੀ ਮਜ਼ਾਕ 'ਚ ਆਪਾਂ ਛੜਿਆਂ ਦੀ ਪਾਰਟੀ ਕਹਿ ਦਈਏ, ਅੱਧੇ ਤਾਂ ਵਿਆਹੇ ਹੁਣ ਹੋਏ ਨੇ।
ਹੂੰ ਹੂੰ
ਤੇ ਇਹਨਾਂ ਨੂੰ ਨਵੀਂ ਉਮਰ ਦੇ ਬੱਚੇ ਠੀਕ ਹੈ, ਉਹਨਾਂ ਦੇ ਵਿੱਚ ਟੈਲੈਂਟ ਹੈ, ਉਹਨਾਂ ਦੇ ਵਿੱਚ ਪੜ੍ਹਾਈ ਲਿਖਾਈ ਕੀਤੀ ਹੁੰਦੀ ਹੈ, ਲੇਕਿਨ ਉਹਨਾਂ ਨੂੰ ਛੱਡ ਕੇ ਜਿਹੜੇ ਪੁਰਾਣੇ ਪਾਰਟੀ ਦੇ ਨਾਲ ਜੁੜੇ ਹੋਏ ਬੰਦੇ ਨੇ ਪੰਦਰਾਂ ਸੋਲਾਂ ਤੋਂ, ਅਗਰ ਉਹਨਾਂ ਪ੍ਰੈਕਟੀਕਲ ਵਾਲਿਆਂ ਨੂੰ ਪੰਜਾਹ ਸਾਲ ਤੋਂ ਉੱਪਰ ਵਾਲਿਆਂ ਨੂੰ ਪਾਰਟੀ ਦੇ ਵਿੱਚ ਲਿਆ ਜਾਵੇ, ਜਿਨ੍ਹਾਂ ਨੇ ਜ਼ਿੰਦਗੀ ਦੇ ਉਤਾਰ ਚੜ੍ਹਾਅ ਦੇਖੇ ਹੋਏ ਆ ਨਾ, ਤਾਂ ਉਹ ਮਾਨ ਸਾਹਿਬ ਨੂੰ ਸਲਾਹ ਦੇ ਨਾਲ ਉਹਦੀ ਟੀਮ ਵਰਕ ਦੇ ਵਿੱਚ ਵਧੀਆ ਮਾਹੌਲ ਜਿਹੜਾ ਪੰਜਾਬ ਦਾ ਸਿਰਜ ਸਕਦਾ।
ਹੂੰ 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 ਹੂੰ।